ਜੋ ਇਹ ਤੀਆਂ ਦਾ ਜਿਹੜਾ ਤਿਉਹਾਰ ਸੀ, ਇਹ ਕੁੜੀਆਂ ਚਿੜੀਆਂ ਦਾ ਤਿਉਹਾਰ ਹੈ। ਬਹੁਤ ਪੁਰਾਣੇ ਸਮੇਂ ਦੇ ਵਿੱਚ ਲੱਗਿਆ ਕਰਦਾ ਸੀ, ਸੱਥਾਂ ਦੇ ਵਿੱਚ ਲੱਗਿਆ ਕਰਦਾ ਸੀ, ਪਰ ਅਲੋਪ ਹੋ ਗਿਆ ਸੀ। ਅਸੀਂ ਇਹ ਸਾਰਾ ਸਿਹਰਾ ਜਿਹੜਾ ਸਭ ਤੋਂ ਪਹਿਲਾਂ ਡਾਕਟਰ ਸਾਹਿਬ ਨੇ ਬੁਢਲਾਡੇ ਦੇ ਵਿੱਚ ਉਪਰਾਲਾ ਕੀਤਾ।
ਤੇਰਾ ਮੇਰਾ ਤੈਨੂੰ ਮੋਗੇ ਦੀ ਮੰਡੀ ਤੇ ਆਵਾਂ ਵੇਚ ਮੁੰਡਿਆ, ਤੈਨੂੰ ਮੋਗੇ ਦੀ ਮੰਡੀ ਤੇ ਆਵਾਂ ਵੇਚ ਮੁੰਡਿਆ। ਪੱਤੀ ਮੈਨੂੰ ਕੌਣ ਦੇਵੇ ਜੁੱਤੀ, ਮੈਨੂੰ ਕੌਣ ਦੇਵੇ ਜੁੱਤੀ? ਜੁੱਤੀ ਪਾਉਣੀ ਮੁੰਡਿਆ, ਰਾਜੀ ਰਾਜਾ ਗੁੱਸੇ ਤੇਰੀ ਮਾਕੜ ਪਾਉਣੀ ਆ। ਮੁੰਡਿਆ, ਰਾਜੀ ਰਾਜਾ ਗੁੱਸੇ ਤੇਰੀ ਮਾਕੜ ਪਾਉਣੀ ਆ। ਮੁੰਡਿਆ, ਰਾਜੀ ਰਾਜਾ ਗੁੱਸੇ ਤੇਰੀ ਮਾਕੜ ਪਾਉਣੀ ਆ।
ਹਾਂਜੀ, ਮੈਂ ਸੁਖਵਿੰਦਰ ਕੌਰ ਸੁਖੀ ਐਮਸੀ, ਵਾਰਡ ਨੰਬਰ ਸੱਤ ਤੋਂ। ਮੈਂ ਮਾਤਾ ਕੱਲਰ ਵਾਲੀ ਸੰਸਥਾ ਦਾ ਸਾਰਿਆਂ ਮੇਰੇ ਵੀਰਾਂ ਔਰ ਮੇਰੀਆਂ ਭੈਣਾਂ ਜਿਹੜੀਆਂ ਦੋ ਹਜ਼ਾਰ ਛੇ ਤੋਂ ਲਗਾਤਾਰ ਤੀਆਂ ਲਗਾ ਰਹੇ ਨੇ, ਖਾਸ ਕਰਕੇ ਡਾਕਟਰ ਮੰਗਾ ਜੀ, ਇਹ ਬਹੁਤ ਮਿਹਨਤ ਕਰਦੇ ਨੇ। ਹਰ ਸਾਲ ਭੰਡਾਰਾ ਵੀ ਲਾਉਂਦੇ ਨੇ, ਕਲਾਣੇ ਭੰਡਾਰਾ ਵੀ ਲਾਉਂਦੇ ਨੇ ਤੇ ਇੱਥੇ ਤੀਆਂ ਦਾ ਵੀ ਸਾਡੀਆਂ ਬੀਬੀਆਂ ਭੈਣਾਂ ਨੂੰ ਇੰਜੋਏ ਕਰਾਉਂਦੇ ਨੇ। ਇਹਨਾਂ ਦਾ ਬਹੁਤ ਵਧੀਆ ਉਪਰਾਲਾ। ਜੋ ਇਹ ਤੀਆਂ ਦਾ ਜਿਹੜਾ ਤਿਉਹਾਰ ਸੀ, ਇਹ ਕੁੜੀਆਂ ਚਿੜੀਆਂ ਦਾ ਤਿਉਹਾਰ ਹੈ। ਬਹੁਤ ਪੁਰਾਣੇ ਸਮੇਂ ਦੇ ਵਿੱਚ ਲੱਗਿਆ ਕਰਦਾ ਸੀ, ਸੱਥਾਂ ਦੇ ਵਿੱਚ ਲੱਗਿਆ ਕਰਦਾ ਸੀ, ਪਰ ਅਲੋਪ ਹੋ ਗਿਆ ਸੀ। ਅਸੀਂ ਇਹ ਸਾਰਾ ਸਿਹਰਾ ਜਿਹੜਾ ਸਭ ਤੋਂ ਪਹਿਲਾਂ ਡਾਕਟਰ ਸਾਹਿਬ ਨੇ ਬੁਢਲਾਡੇ ਦੇ ਵਿੱਚ ਉਪਰਾਲਾ ਕੀਤਾ। ਹੁਣ ਬੇਸ਼ੱਕ ਥਾਂ ਥਾਂ ਤੀਆਂ ਲੱਗ ਚੁੱਕੀਆਂ ਨੇ, ਪਰ ਪਹਿਲਾ ਉਪਰਾਲਾ ਡਾਕਟਰ ਸਾਹਿਬ ਨੂੰ ਜਾਂਦਾ ਤੇ ਇਹਨਾਂ ਦੀ ਟੀਮ ਨੂੰ, ਕੱਲਰ ਵਾਲੀ ਮਾਤਾ ਨੂੰ। ਤੇ ਮੈਂ ਫੇਰ ਦੁਆ ਕਰਦੀ ਹਾਂ ਵੀ ਡਾਕਟਰ ਸਾਹਿਬ ਤੇ ਇਹਨਾਂ ਦੀ ਟੀਮ ਨੂੰ ਪ੍ਰਮਾਤਮਾ ਦਿਨ ਦੁੱਗਣੀ ਰਾਤ ਚੌਗਣੀ ਤਰੱਕੀ ਕਰੇ ਤੇ ਸਾਡੀਆਂ ਬੱਚੀਆਂ ਇਸੇ ਤਰ੍ਹਾਂ ਖੁਸ਼ ਹੋ ਕੇ ਤੀਆਂ ਦੇ ਵਿੱਚ ਆ ਕੇ ਇੰਜੋਏ ਕਰਦੀਆਂ ਰਹਿਣ ਤੇ ਆਪਣੇ ਮਨ ਦੇ ਵਲਵਲੇ ਕੱਢਦੀਆਂ ਰਹਿਣ। ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ।
ਨੀ ਜਾਨੇ ਕੌਡੀ ਕੌਡੀ ਕਰਦੀ ਆਈ ਕੁੜੀ, ਨੀ ਜਾਨੇ ਕੌਡੀ ਕੌਡੀ ਕਰਦੀ ਆਈ ਕੁੜੀ, ਨੀ ਜਾਨੇ ਕੌਡੀ ਕੌਡੀ ਕਰਦੀ।